ਅਭਿਸ਼ੇਕ ਸ਼ਰਮਾ ਨੇ ਜਿਸ ਸ਼ਾਨਦਾਰ ਅੰਦਾਜ਼ ਨਾਲ ਬੱਲੇਬਾਜ਼ੀ ਕੀਤੀ, ਉਸ ਨੇ ਸਾਨੂੰ ਯੁਵਰਾਜ ਸਿੰਘ ਦੀ ਯਾਦ ਦਿਵਾ ਦਿੱਤੀ।
ਅਭਿਸ਼ੇਕ ਸ਼ਰਮਾ ਨੇ ਜਿਸ ਸ਼ਾਨਦਾਰ ਅੰਦਾਜ਼ ਨਾਲ ਬੱਲੇਬਾਜ਼ੀ ਕੀਤੀ, ਅਭਿਸ਼ੇਕ ਯੁਵਰਾਜ ਸਿੰਘ ਸ਼ਾਨਦਾਰ ਅੰਦਾਜ਼ ਨਾਲ ਬੁੱਧਵਾਰ ਨੂੰ ਕੋਲਕਾਤਾ ਦੇ Eden ਗਾਰਡਨ ਵਿਖੇ ਸ਼ੁਰੂ ਹੋਈ ਭਾਰਤ ਬਨਾਮ ਇੰਗਲੈਂਡ ਦੀ T20 series ਦੇ ਪਹਿਲੇ ਮੈਚ ਨੂੰ ਅਭਿਸ਼ੇਕ ਸ਼ਰਮਾ ਨੇ ਇੱਕ ਤਰਫਾ ਬਣਾ ਦਿੱਤਾ।
ਬੁੱਧਵਾਰ ਨੂੰ ਕੋਲਕਾਤਾ ਦੇ ਈਡਨ ਗਾਰਡਨ ਵਿਖੇ ਸ਼ੁਰੂ ਹੋਈ ਭਾਰਤ ਬਨਾਮ ਇੰਗਲੈਂਡ ਦੀ T20 series ਦੇ ਪਹਿਲੇ ਮੈਚ ਨੂੰ ਅਭਿਸ਼ੇਕ ਸ਼ਰਮਾ ਨੇ ਇੱਕ ਤਰਫਾ ਬਣਾ ਦਿੱਤਾ। ਇਸ ਮੈਚ ਵਿੱਚ ਭਾਰਤ ਨੇ 43 ਗੇਂਦਾਂ ਬਾਕੀ ਰਹਿੰਦਿਆਂ 7 ਵਿਕਟਾਂ ਨਾਲ ਜਿੱਤ ਪ੍ਰਾਪਤ ਕੀਤੀ।
ਇਸ ਮੈਚ ਵਿੱਚ ਭਾਰਤ ਨੇ 43 ਗੇਂਦਾਂ ਬਾਕੀ ਰਹਿੰਦਿਆਂ 7 ਵਿਕਟਾਂ ਨਾਲ ਜਿੱਤ ਪ੍ਰਾਪਤ ਕੀਤੀ।
ਸਪਿਨ ਦੇ ਜਾਦੂਗਰ ਵਰੁਣ ਚੱਕਰਵਰਤੀ ਦੀ ਘਾਤਕ ਗੇਂਦਬਾਜ਼ੀ ਨੇ ਵੀ ਭਾਰਤ ਦੀ ਇਸ ਜਿੱਤ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਸਪਿਨ ਦੇ ਜਾਦੂਗਰ ਵਰੁਣ ਚੱਕਰਵਰਤੀ ਦੀ ਘਾਤਕ ਗੇਂਦਬਾਜ਼ੀ ਨੇ ਵੀ ਭਾਰਤ ਦੀ ਇਸ ਜਿੱਤ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਉਹ 23 ਦੌੜਾਂ ਦੇ ਕੇ 3 ਵਿਕਟਾਂ ਲੈ ਕੇ ਪਲੇਅਰ ਆਫ ਦਾ ਮੈਚ ਬਣੇ।
ਉਹ 23 ਦੌੜਾਂ ਦੇ ਕੇ 3 ਵਿਕਟਾਂ ਲੈ ਕੇ ਪਲੇਅਰ ਆਫ the ਮੈਚ ਬਣੇ।
ਭਾਰਤੀ ਪਾਰੀ ਦੀ ਸ਼ੁਰੂਆਤ ਵਿੱਚ ਇੱਕ ਸਮੇਂ ਅਭਿਸ਼ੇਕ ਇੱਕ ਵਿਕਟ ਦੇ ਦੂਜੇ ਪਾਸੇ ਖੜ੍ਹੇ ਆਪਣੇ ਓਪਨਿੰਗ ਜੋੜੀਦਾਰ
ਭਾਰਤੀ ਪਾਰੀ ਦੀ ਸ਼ੁਰੂਆਤ ਵਿੱਚ ਇੱਕ ਸਮੇਂ ਅਭਿਸ਼ੇਕ ਇੱਕ ਵਿਕਟ ਦੇ ਦੂਜੇ ਪਾਸੇ ਖੜ੍ਹੇ ਆਪਣੇ ਓਪਨਿੰਗ ਜੋੜੀਦਾਰ
ਸੰਜੂ ਸੈਮਸਨ ਦੇ ਧਮਾਕੇਦਾਰ ਅੰਦਾਜ਼ ਨੂੰ ਦੇਖ ਰਹੇ ਸਨ। ਪਰ ਜਿਵੇਂ ਹੀ ਅਭਿਸ਼ੇਕ ਮੋਰਚੇ 'ਤੇ ਆਏ ਤਾਂ ਮੈਦਾਨ 'ਤੇ ਛਾ ਗਏ।
ਸੰਜੂ ਸੈਮਸਨ ਦੇ ਧਮਾਕੇਦਾਰ ਅੰਦਾਜ਼ ਨੂੰ ਦੇਖ ਰਹੇ ਸਨ, ਪਰ ਜਿਵੇਂ ਹੀ ਅਭਿਸ਼ੇਕ ਮੋਰਚੇ 'ਤੇ ਆਏ ਤਾਂ ਮੈਦਾਨ 'ਤੇ ਛਾ ਗਏ।
ਅਭਿਸ਼ੇਕ ਨੇ ਕਲੀਨ ਹਿੱਟਿੰਗ ਦਾ ਪ੍ਰਦਰਸ਼ਨ ਕਰਕੇ ਕੋਲਕਾਤਾ ਦੇ ਈਡਨ ਗਾਰਡਨ ਮੈਦਾਨ 'ਤੇ ਦਰਸ਼ਕਾਂ ਦੀਆਂ ਖੂਬ ਤਾੜੀਆਂ ਜਿੱਤੀਆਂ।
ਅਭਿਸ਼ੇਕ ਨੇ ਕਲੀਨ ਹਿੱਟਿੰਗ ਦਾ ਪ੍ਰਦਰਸ਼ਨ ਕਰਕੇ ਕੋਲਕਾਤਾ ਦੇ ਈਡਨ ਗਾਰਡਨ ਮੈਦਾਨ 'ਤੇ ਦਰਸ਼ਕਾਂ ਦੀਆਂ ਖੂਬ ਤਾੜੀਆਂ ਜਿੱਤੀਆਂ।
ਉਹਨਾਂ ਨੇ 34 ਗੇਂਦਾਂ ਵਿੱਚ 5 ਚੌਕਿਆਂ ਅਤੇ 8 ਛੱਕਿਆਂ ਦੀ ਬਦੌਲਤ 79 ਦੌੜਾਂ ਬਣਾਈਆਂ।
ਉਹਨਾਂ ਨੇ 34 ਗੇਂਦਾਂ ਵਿੱਚ 5 ਚੌਕਿਆਂ ਅਤੇ 8 ਛੱਕਿਆਂ ਦੀ ਬਦੌਲਤ 79 ਦੌੜਾਂ ਬਣਾਈਆਂ।
ਉਹਨਾਂ ਨੇ ਸਿਰਫ਼ 20 ਗੇਂਦਾਂ ਵਿੱਚ ਆਪਣਾ ਅਰਧ ਸੈਂਕੜਾ ਪੂਰਾ ਕੀਤਾ।
ਉਹਨਾਂ ਨੇ ਸਿਰਫ਼ 20 ਗੇਂਦਾਂ ਵਿੱਚ ਆਪਣਾ ਅਰਧ ਸੈਂਕੜਾ ਪੂਰਾ ਕੀਤਾ।
ਜਿਸ ਤਰੀਕੇ ਨਾਲ ਅਭਿਸ਼ੇਕ ਕਰੀਜ਼ ਤੋਂ ਬਾਹਰ ਆ ਕੇ ਸਫ਼ਾਈ ਨਾਲ ਛੱਕੇ ਮਾਰਦੇ ਹਨ, ਉਸ ਤੋਂ ਉਹਨਾਂ ਵਿੱਚ ਅਭਿਸ਼ੇਕ ਦੇ ਗੁਰੂ ਯੁਵਰਾਜ ਸਿੰਘ ਦੀ ਝਲਕ ਨਜ਼ਰ ਆਉਂਦੀ ਹੈ।
ਜਿਸ ਤਰੀਕੇ ਨਾਲ ਅਭਿਸ਼ੇਕ ਕਰੀਜ਼ ਤੋਂ ਬਾਹਰ ਆ ਕੇ ਸਫਾਈ ਨਾਲ ਛੱਕੇ ਮਾਰਦੇ ਹਨ, ਉਸ ਤੋਂ ਉਹਨਾਂ ਵਿੱਚ ਅਭਿਸ਼ੇਕ ਦੇ ਗੁਰੂ ਯੁਵਰਾਜ ਸਿੰਘ ਦੀ ਝਲਕ ਨਜ਼ਰ ਆਉਂਦੀ ਹੈ।
ਜਦੋਂ ਉਹ 29 ਦੌੜਾਂ 'ਤੇ ਬੱਲੇਬਾਜ਼ੀ ਕਰ ਰਹੇ ਸਨ ਤਾਂ ਆਦਿਲ ਰਾਸ਼ਿਦ ਨੇ ਆਪਣੇ ਪਹਿਲੇ ਓਵਰ ਵਿੱਚ ਇੱਕ ਰਿਟਰਨ ਕੈਚ ਛੱਡ ਦਿੱਤਾ।
ਜਦੋਂ ਉਹ 29 ਦੌੜਾਂ 'ਤੇ ਬੱਲੇਬਾਜ਼ੀ ਕਰ ਰਹੇ ਸਨ ਤਾਂ ਆਦਿਲ ਰਾਸ਼ਿਦ ਨੇ ਆਪਣੇ ਪਹਿਲੇ ਓਵਰ ਵਿੱਚ ਇੱਕ ਰਿਟਰਨ ਕੈਚ
ਅਭਿਸ਼ੇਕ ਨੇ ਇਸ ਦਾ ਜਸ਼ਨ ਆਪਣੀਆਂ ਆਖਰੀ ਤਿੰਨ ਗੇਂਦਾਂ 'ਤੇ ਦੋ ਛੱਕੇ ਅਤੇ ਇੱਕ ਚੌਕਾ ਲਗਾ ਕੇ ਮਨਾਇਆ।
ਅਭਿਸ਼ੇਕ ਨੇ ਇਸ ਦਾ ਜਸ਼ਨ ਆਪਣੀਆਂ ਆਖਰੀ ਤਿੰਨ ਗੇਂਦਾਂ 'ਤੇ ਦੋ ਛੱਕੇ ਅਤੇ ਇੱਕ ਚੌਕਾ ਲਗਾ ਕੇ ਮਨਾਇਆ।
ਅਭਿਸ਼ੇਕ ਨੇ ਜੇਮੀ ਓਵਰਟਨ ਦੀ ਸ਼ਾਰਟ ਗੇਂਦ 'ਤੇ ਛੱਕਾ ਮਾਰ ਕੇ ਆਪਣਾ ਅਰਧ ਸੈਂਕੜਾ ਪੂਰਾ ਕੀਤਾ।
ਅਭਿਸ਼ੇਕ ਨੇ ਜੇਮੀ ਓਵਰਟਨ ਦੀ ਸ਼ਾਰਟ ਗੇਂਦ 'ਤੇ ਛੱਕਾ ਮਾਰ ਕੇ ਆਪਣਾ ਅਰਧ ਸੈਂਕੜਾ ਪੂਰਾ ਕੀਤਾ।
ਉਹਨਾਂ ਨੂੰ ਇਸ ਤੋਂ ਪਹਿਲਾਂ ਬੇਥਲ ਦੇ ਹੱਥੋਂ ਵੀ ਜੀਵਨਦਾਨ ਮਿਲਿਆ ਸੀ।
ਉਹਨਾਂ ਨੂੰ ਇਸ ਤੋਂ ਪਹਿਲਾਂ ਬੇਥਲ ਦੇ ਹੱਥੋਂ ਵੀ ਜੀਵਨਦਾਨ ਮਿਲਿਆ ਸੀ।
ਮੈਚ ਵਿੱਚ ਜੇਤੂ ਪਾਰੀ ਖੇਡਣ ਤੋਂ ਬਾਅਦ ਅਭਿਸ਼ੇਕ ਸ਼ਰਮਾ ਨੇ ਕਿਹਾ, "ਮੈਂ ਸਿਰਫ਼ ਆਪਣਾ ਖੇਡ ਖੇਡਣਾ ਚਾਹੁੰਦਾ ਸੀ।
ਮੈਚ ਵਿੱਚ ਜੇਤੂ ਪਾਰੀ ਖੇਡਣ ਤੋਂ ਬਾਅਦ ਅਭਿਸ਼ੇਕ ਸ਼ਰਮਾ ਨੇ ਕਿਹਾ, "ਮੈਂ ਸਿਰਫ਼ ਆਪਣਾ ਖੇਡ ਖੇਡਣਾ ਚਾਹੁੰਦਾ ਸੀ।
ਇਸ ਦਾ ਸਿਹਰਾ ਕੋਚ ਅਤੇ ਕਪਤਾਨ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਖੁੱਲ੍ਹ ਕੇ ਖੇਡਣ ਦੀ ਆਜ਼ਾਦੀ ਦਿੱਤੀ।"
ਇਸ ਦਾ ਸਿਹਰਾ ਕੋਚ ਅਤੇ ਕਪਤਾਨ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਖੁੱਲ੍ਹ ਕੇ ਖੇਡਣ ਦੀ ਆਜ਼ਾਦੀ ਦਿੱਤੀ।
ਇੱਕ ਨੌਜਵਾਨ ਖਿਡਾਰੀ ਲਈ ਕਪਤਾਨ ਅਤੇ ਕੋਚ ਦਾ ਸਮਰਥਨ ਬਹੁਤ ਮਹੱਤਵਪੂਰਨ ਹੁੰਦਾ ਹੈ।
ਇੱਕ ਨੌਜਵਾਨ ਖਿਡਾਰੀ ਲਈ ਕਪਤਾਨ ਅਤੇ ਕੋਚ ਦਾ ਸਮਰਥਨ ਬਹੁਤ ਮਹੱਤਵਪੂਰਨ ਹੁੰਦਾ ਹੈ।
ਮੈਨੂੰ ਪਤਾ ਸੀ ਕਿ ਉਹ ਛੋਟੀਆਂ ਗੇਂਦਾਂ ਸੁੱਟ ਕੇ ਮੇਰਾ ਇਮਤਿਹਾਨ ਲੈਣ ਦੀ ਕੋਸ਼ਿਸ਼ ਕਰਨਗੇ, ਜਿਸ ਦਾ ਮੈਂ ਫ਼ਾਇਦਾ ਚੁੱਕਿਆ।
ਮੈਨੂੰ ਪਤਾ ਸੀ ਕਿ ਉਹ ਛੋਟੀਆਂ ਗੇਂਦਾਂ ਸੁੱਟ ਕੇ ਮੇਰਾ ਇਮਤਿਹਾਨ ਲੈਣ ਦੀ ਕੋਸ਼ਿਸ਼ ਕਰਨਗੇ, ਜਿਸ ਦਾ ਮੈਂ ਫਾਇਦਾ ਚੁੱਕਿਆ।
ਉਹਨਾਂ ਕਿਹਾ ਕਿ ਸਾਨੂੰ 160-170 ਦੌੜਾਂ ਦੇ ਟੀਚੇ ਦੀ ਉਮੀਦ ਸੀ, ਪਰ ਸਾਡੇ ਗੇਂਦਬਾਜ਼ਾਂ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਅਤੇ ਇਸ ਕਰਕੇ ਟੀਚਾ 133 ਦੌੜਾਂ ਤੱਕ ਹੀ ਰਿਹਾ।
ਉਹਨਾਂ ਕਿਹਾ ਕਿ ਸਾਨੂੰ 160-170 ਦੌੜਾਂ ਦੇ ਟੀਚੇ ਦੀ ਉਮੀਦ ਸੀ, ਪਰ ਸਾਡੇ ਗੇਂਦਬਾਜ਼ਾਂ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਅਤੇ ਇਸ ਟੀਚਾ 133 ਦੌੜਾਂ ਤੱਕ ਹੀ ਰਿਹਾ।
ਅਰਸ਼ਦੀਪ ਸਿੰਘ t20 cricket ਵਿੱਚ ਭਾਰਤ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ ਬਣ ਗਏ ਹਨ।
ਅਰਸ਼ਦੀਪ ਸਿੰਘ t20 cricket ਵਿੱਚ ਭਾਰਤ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ ਬਣ ਗਏ ਹਨ।
ਇਸ ਮੈਚ ਵਿੱਚ ਦੋ ਵਿਕਟਾਂ ਲੈ ਕੇ ਅਰਸ਼ਦੀਪ ਸਿੰਘ t20 cricket ਵਿੱਚ ਭਾਰਤ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ ਬਣ ਗਏ ਹਨ।
ਇਸ ਮੈਚ ਵਿੱਚ ਦੋ ਵਿਕਟਾਂ ਲੈ ਕੇ ਅਰਸ਼ਦੀਪ ਸਿੰਘ t20 cricket ਵਿੱਚ ਭਾਰਤ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ ਬਣ ਗਏ ਹਨ।
ਉਹਨਾਂ ਨੇ ਬੇਨ ਡਕੇਟ ਦੀ ਵਿਕਟ ਲੈ ਕੇ ਯੁਜ਼ਵੇਂਦਰ ਚਾਹਲ ਦੇ 96 ਵਿਕਟਾਂ ਦੇ ਰਿਕਾਰਡ ਨੂੰ ਤੋੜ ਦਿੱਤਾ।
ਉਹਨਾਂ ਨੇ ਬੇਨ ਡਕੇਟ ਦੀ ਵਿਕਟ ਲੈ ਕੇ ਯੁਜ਼ਵੇਂਦਰ ਚਾਹਲ ਦੇ 96 ਵਿਕਟਾਂ ਦੇ ਰਿਕਾਰਡ ਨੂੰ ਤੋੜ ਦਿੱਤਾ।
ਹੁਣ ਉਹਨਾਂ ਦੇ ਨਾਮ 97 ਵਿਕਟਾਂ ਹਨ।
ਹੁਣ ਉਹਨਾਂ ਦੇ ਨਾਮ 97 ਵਿਕਟਾਂ ਹਨ।
ਜਦੋਂ ਕਮੈਂਟੇਟਰ ਸੁਰੇਸ਼ ਰੈਨਾ ਨੇ ਅਰਸ਼ਦੀਪ ਸਿੰਘ ਨੂੰ ਪੁੱਛਿਆ ਕਿ ਕੀ ਉਹ ਚੇਨਈ ਵਿੱਚ ਖੇਡੇ ਜਾਣ ਵਾਲੇ ਦੂਜੇ t20 match ਵਿੱਚ ਵਿਕਟਾਂ ਦਾ ਆਪਣਾ ਸੈਂਕੜਾ ਪੂਰਾ ਕਰਨ ਜਾ ਰਹੇ ਹਨ, ਤਾਂ ਉਹਨਾਂ ਕਿਹਾ ਕਿ ਚੇਨਈ ਦੀ ਵਿਕਟ ਦੇਖਣ ਤੋਂ ਬਾਅਦ ਹੀ ਸਹੀ ਸਥਿਤੀ ਪਤਾ ਲੱਗੇਗੀ।
ਜਦੋਂ ਕਮੈਂਟੇਟਰ ਸੁਰੇਸ਼ ਰੈਨਾ ਨੇ ਅਰਸ਼ਦੀਪ ਸਿੰਘ ਨੂੰ ਪੁੱਛਿਆ ਕਿ ਕੀ ਉਹ ਚੇਨਈ ਵਿੱਚ ਖੇਡੇ ਜਾਣ ਵਾਲੇ ਦੂਜੇ t20 match ਵਿੱਚ ਵਿਕਟਾਂ ਦਾ ਆਪਣਾ ਸੈਂਕੜਾ ਪੂਰਾ ਕਰਨ ਜਾ ਰਹੇ ਹਨ, ਤਾਂ ਉਹਨਾਂ ਕਿਹਾ ਕਿ ਚੇਨਈ ਦੀ ਵਿਕਟ ਦੇਖਣ ਤੋਂ ਬਾਅਦ ਹੀ ਸਹੀ ਸਥਿਤੀ ਪਤਾ ਲੱਗੇਗੀ।
ਅਰਸ਼ਦੀਪ ਨੇ ਇੱਕ ਵਾਰ ਫਿਰ ਦਿਖਾ ਦਿੱਤਾ ਹੈ ਕਿ ਉਹਨਾਂ ਕੋਲ ਸ਼ੁਰੂਆਤੀ ਓਵਰਾਂ ਵਿੱਚ ਹੀ ਟੀਮ ਨੂੰ ਸਫਲਤਾ ਦਿਵਾਉਣ ਦੀ ਸਮਰੱਥਾ ਹੈ।
ਅਰਸ਼ਦੀਪ ਨੇ ਇੱਕ ਵਾਰ ਫਿਰ ਦਿਖਾ ਦਿੱਤਾ ਹੈ ਕਿ ਉਹਨਾਂ ਕੋਲ ਸ਼ੁਰੂਆਤੀ ਓਵਰਾਂ ਵਿੱਚ ਹੀ ਟੀਮ ਨੂੰ ਸਫਲਤਾ ਦਿਵਾਉਣ ਦੀ ਸਮਰੱਥਾ ਹੈ।
ਉਹਨਾਂ ਨੇ ਇੰਗਲੈਂਡ ਦਾ ਸਕੋਰ 17 ਦੌੜਾਂ 'ਤੇ ਪਹੁੰਚਦਿਆਂ ਹੀ ਫਿਲ ਸਾਲਟ ਅਤੇ ਬੇਨ ਡਕੇਟ ਦੀਆਂ ਵਿਕਟਾਂ ਲਈਆਂ ਅਤੇ ਇੰਗਲੈਂਡ ਨੂੰ ਬੈਕਫੁੱਟ 'ਤੇ ਪਾ ਦਿੱਤਾ।
ਉਹਨਾਂ ਨੇ ਇੰਗਲੈਂਡ ਦਾ ਸਕੋਰ 17 ਦੌੜਾਂ 'ਤੇ ਪਹੁੰਚਦਿਆਂ ਹੀ ਫਿਲ ਸਾਲਟ ਅਤੇ ਬੇਨ ਡਕੇਟ ਦੀਆਂ ਵਿਕਟਾਂ ਲਈਆਂ ਅਤੇ ਇੰਗਲੈਂਡ ਨੂੰ ਬੈਕਫੁੱਟ 'ਤੇ ਪਾ ਦਿੱਤਾ।
ਇਹਨਾਂ ਦੋ ਵਿਕਟਾਂ ਦੇ ਡਿੱਗਣ ਤੋਂ ਬਾਅਦ ਮਹਿਮਾਨ ਟੀਮ ਪੂਰੇ ਮੈਚ ਦੌਰਾਨ ਇਸ ਦਬਾਅ ਤੋਂ ਬਾਹਰ
ਇਹਨਾਂ ਦੋ ਵਿਕਟਾਂ ਦੇ ਡਿੱਗਣ ਤੋਂ ਬਾਅਦ ਮਹਿਮਾਨ ਟੀਮ ਪੂਰੇ ਮੈਚ ਦੌਰਾਨ ਇਸ ਦਬਾਅ ਤੋਂ ਬਾਹਰ ਨਿਕਲ ਸਕੀ ਨਹੀਂ ਨਿਕਲ ਸਕੀ।
ਨਹੀਂ ਨਿਕਲ ਸਕੀ। ਸੰਜੂ ਦੀ ਪਾਰੀ ਭਾਵੇਂ ਲੰਬੀ ਨਹੀਂ ਸੀ, ਪਰ ਇੰਗਲੈਂਡ ਦੇ ਗੇਂਦਬਾਜ਼ਾਂ 'ਤੇ ਦਬਾਅ ਬਣਾਉਣ 'ਚ ਉਹ ਸਫਲ ਰਹੇ।
ਸੰਜੂ ਦੀ ਪਾਰੀ ਭਾਵੇਂ ਲੰਬੀ ਨਹੀਂ ਸੀ, ਪਰ ਇੰਗਲੈਂਡ ਦੇ ਗੇਂਦਬਾਜ਼ਾਂ 'ਤੇ ਦਬਾਅ ਬਣਾਉਣ 'ਚ ਉਹ ਸਫਲ ਰਹੇ।
ਸੰਜੂ ਸੈਮਸਨ ਨੇ ਜੋਫਰਾ ਆਰਚਰ ਦੇ ਪਹਿਲੇ ਓਵਰ ਵਿੱਚ ਸਿਰਫ਼ ਇੱਕ ਦੌੜ ਬਣਾਈ, ਪਰ ਗਸ ਐਟਕਿੰਸਨ ਦੇ ਓਵਰ ਵਿੱਚ ਉਹਨਾਂ ਨੇ ਚਾਰ ਚੌਕੇ ਅਤੇ ਇੱਕ ਛੱਕੇ ਦੀ ਮਦਦ ਨਾਲ 22 ਦੌੜਾਂ ਬਣਾ ਕੇ ਦਿਖਾ ਦਿੱਤੀਆਂ।
ਸੰਜੂ ਸੈਮਸਨ ਨੇ ਜੋਫਰਾ ਆਰਚਰ ਦੇ ਪਹਿਲੇ ਓਵਰ ਵਿੱਚ ਸਿਰਫ਼ ਇੱਕ ਦੌੜ ਬਣਾਈ, ਪਰ ਗਸ ਐਟਕਿੰਸਨ ਦੇ ਓਵਰ ਵਿੱਚ ਉਹਨਾਂ ਨੇ ਚਾਰ ਚੌਕੇ ਅਤੇ ਇੱਕ ਛੱਕੇ ਦੀ ਮਦਦ ਨਾਲ 22 ਦੌੜਾਂ ਬਣਾ ਕੇ ਦਿਖਾ ਦਿੱਤੀਆਂ।
ਉਹਨਾਂ ਨੇ ਵਿਖਾ ਦਿੱਤਾ ਕਿ ਉਹ ਕਿਹੋ ਜਿਹੇ ਬੱਲੇਬਾਜ਼ ਹਨ।
22 ਦੌੜਾਂ ਬਣਾ ਕੇ ਦਿਖਾ ਦਿੱਤੀਆਂ।
ਹਾਲਾਂਕਿ ਸੰਜੂ ਆਪਣੀ ਇਸ ਸ਼ਾਨਦਾਰ ਸ਼ੁਰੂਆਤ ਨੂੰ ਵੱਡੀ ਪਾਰੀ ਵਿੱਚ ਨਹੀਂ ਬਦਲ ਸਕੇ।
ਉਹਨਾਂ ਨੇ ਵਿਖਾ ਦਿੱਤਾ ਕਿ ਉਹ ਕਿਹੋ ਜਿਹੇ ਬੱਲੇਬਾਜ਼ ਹਨ।
ਉਹ 20 ਗੇਂਦਾਂ ਵਿੱਚ ਚਾਰ ਚੌਕੇ ਅਤੇ ਇੱਕ ਛੱਕੇ ਦੀ ਮਦਦ ਨਾਲ 26 ਦੌੜਾਂ ਬਣਾਉਣ ਤੋਂ ਬਾਅਦ ਜੋਫਰਾ ਆਰਚਰ ਦੇ ਹੱਥੋਂ ਕੈਚ ਆਊਟ ਹੋ ਗਏ।
ਹਾਲਾਂਕਿ ਸੰਜੂ ਆਪਣੀ ਇਸ ਸ਼ਾਨਦਾਰ ਸ਼ੁਰੂਆਤ ਨੂੰ ਵੱਡੀ ਪਾਰੀ ਵਿੱਚ ਨਹੀਂ ਬਦਲ ਸਕੇ। ਉਹ 20 ਗੇਂਦਾਂ ਵਿੱਚ ਚਾਰ ਚੌਕੇ ਅਤੇ ਇੱਕ ਛੱਕੇ ਦੀ ਮਦਦ ਨਾਲ 26 ਦੌੜਾਂ ਬਣਾਉਣ ਤੋਂ ਬਾਅਦ ਜੋਫਰਾ ਆਰਚਰ ਦੇ ਹੱਥੋਂ ਕੈਚ ਆਊਟ ਹੋ ਗਏ।
ਸੰਜੂ ਭਾਵੇਂ ਆਪਣੀ ਪਾਰੀ ਨੂੰ ਜ਼ਿਆਦਾ ਨਹੀਂ ਖਿੱਚ ਸਕੇ, ਪਰ ਉਹ ਆਊਟ ਹੋਣ ਤੋਂ ਪਹਿਲਾਂ ਇੰਗਲੈਂਡ ਦੇ ਗੇਂਦਬਾਜ਼ਾਂ 'ਤੇ ਦਬਾਅ ਬਣਾਉਣ ਵਿੱਚ ਸਫਲ ਜ਼ਰੂਰ ਰਹੇ।
ਸੰਜੂ ਭਾਵੇਂ ਆਪਣੀ ਪਾਰੀ ਨੂੰ ਜ਼ਿਆਦਾ ਨਹੀਂ ਖਿੱਚ ਸਕੇ, ਪਰ ਉਹ ਆਊਟ ਹੋਣ ਤੋਂ ਪਹਿਲਾਂ ਇੰਗਲੈਂਡ ਦੇ ਗੇਂਦਬਾਜ਼ਾਂ 'ਤੇ ਦਬਾਅ ਬਣਾਉਣ ਵਿੱਚ ਸਫਲ ਜ਼ਰੂਰ ਰਹੇ।
ਉਂਝ ਵੀ ਭਾਰਤੀ ਟੀਮ ਵਿਕਟਾਂ ਗੁਆਉਣ ਤੋਂ ਬਾਅਦ ਵੀ ਜੋਸ਼ ਨਾਲ ਆਪਣਾ ਖੇਡ ਜਾਰੀ ਰੱਖਦੀ ਹੈ ਅਤੇ ਇਸ ਅੰਦਾਜ਼ ਵਿੱਚ ਮੈਚ ਵਿੱਚ ਵੀ ਦੇਖਣ ਨੂੰ ਮਿਲਿਆ।
ਉਂਝ ਵੀ ਭਾਰਤੀ ਟੀਮ ਵਿਕਟਾਂ ਗੁਆਉਣ ਤੋਂ ਬਾਅਦ ਵੀ ਜੋਸ਼ ਨਾਲ ਆਪਣਾ ਖੇਡ ਜਾਰੀ ਰੱਖਦੀ ਹੈ ਅਤੇ ਇਸ ਅੰਦਾਜ਼ ਵਿੱਚ ਮੈਚ ਵਿੱਚ ਵੀ ਦੇਖਣ ਨੂੰ ਮਿਲਿਆ।
ਇੰਗਲੈਂਡ ਦੀਆਂ ਦੋ ਵਿਕਟਾਂ ਜਲਦੀ ਡਿੱਗਣ ਤੋਂ ਬਾਅਦ ਕਪਤਾਨ ਜੋਸ ਬਟਲਰ ਅਤੇ ਹੈਰੀ ਬਰੂਕ ਪਾਰੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਸਨ।
ਇੰਗਲੈਂਡ ਦੀਆਂ ਦੋ ਵਿਕਟਾਂ ਜਲਦੀ ਡਿੱਗਣ ਤੋਂ ਬਾਅਦ ਕਪਤਾਨ ਜੋਸ ਬਟਲਰ ਅਤੇ ਹੈਰੀ ਬਰੂਕ ਪਾਰੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਸਨ।
ਉਹ 48 ਦੌੜਾਂ ਦੀ ਸਾਂਝੇਦਾਰੀ ਕਰਕੇ ਆਪਣੇ ਇਰਾਦਿਆਂ ਵਿੱਚ ਸਫਲ ਹੁੰਦੇ ਵੀ ਜਾਪ ਰਹੇ ਸਨ, ਪਰ ਵਰੁਣ ਚੱਕਰਵਰਤੀ ਨੇ ਹੈਰੀ ਬਰੂਕ ਅਤੇ ਲੀਅਮ ਲਿਵਿੰਗਸਟੋਨ ਦੀਆਂ ਵਿਕਟਾਂ ਲੈ ਕੇ ਇੰਗਲੈਂਡ ਦੀ ਪਾਰੀ ਨੂੰ ਮੁੜ ਲੀਹੋਂ ਲਾਹ ਦਿੱਤਾ।
ਉਹ 48 ਦੌੜਾਂ ਦੀ ਸਾਂਝੇਦਾਰੀ ਕਰਕੇ ਆਪਣੇ ਇਰਾਦਿਆਂ ਵਿੱਚ ਸਫਲ ਹੁੰਦੇ ਵੀ ਜਾਪ ਰਹੇ ਸਨ, ਪਰ ਵਰੁਣ ਚੱਕਰਵਰਤੀ ਨੇ ਹੈਰੀ ਬਰੂਕ ਅਤੇ ਲੀਅਮ ਲਿਵਿੰਗਸਟੋਨ ਦੀਆਂ ਵਿਕਟਾਂ ਲੈ ਕੇ ਇੰਗਲੈਂਡ ਦੀ ਪਾਰੀ ਨੂੰ ਮੁੜ ਲੀਹੋਂ ਲਾਹ ਦਿੱਤਾ।
ਜੋਸ ਬਟਲਰ ਦੀ ਵਿਕਟ ਵਰੁਣ ਚੱਕਰਵਰਤੀ ਨੇ ਅਜਿਹੇ ਸਮੇਂ 'ਤੇ ਲਈ, ਜਦੋਂ ਇੰਗਲੈਂਡ ਆਪਣੀ ਪਾਰੀ ਨੂੰ ਗਤੀ ਦੇ ਕੇ ਟੀਚੇ ਨੂੰ 160-170 ਦੌੜਾਂ ਤੱਕ ਪਹੁੰਚ ਸਕਦਾ ਸੀ।
ਜੋਸ ਬਟਲਰ ਦੀ ਵਿਕਟ ਵਰੁਣ ਚੱਕਰਵਰਤੀ ਨੇ ਅਜਿਹੇ ਸਮੇਂ 'ਤੇ ਲਈ, ਜਦੋਂ ਇੰਗਲੈਂਡ ਆਪਣੀ ਪਾਰੀ ਨੂੰ ਗਤੀ ਦੇ ਕੇ ਟੀਚੇ ਨੂੰ 160-170 ਦੌੜਾਂ ਤੱਕ ਪਹੁੰਚ ਸਕਦਾ ਸੀ।
ਪਲੇਅਰ ਆਫ਼ the match ਬਣੇ ਵਰੁਣ ਨੇ ਕਿਹਾ, "ਮੈਂ IPL ਵਿੱਚ ਇਨ੍ਹਾਂ ਵਿਕਟਾਂ 'ਤੇ ਖੇਡਿਆ ਹਾਂ।
ਪਲੇਅਰ ਆਫ਼ ਦਾ ਮੈਚ ਬਣੇ ਵਰੁਣ ਨੇ ਕਿਹਾ, "ਮੈਂ IPL ਵਿੱਚ ਇਹਨਾਂ ਵਿਕਟਾਂ 'ਤੇ ਖੇਡਿਆ ਹਾਂ।
ਇਸ ਲਈ ਮੈਨੂੰ ਪਤਾ ਸੀ ਕਿ ਤੇਜ਼ ਗੇਂਦਬਾਜ਼ ਨੂੰ ਇਸ ਵਿਕਟ 'ਤੇ ਵਧੇਰੇ ਮਦਦ ਮਿਲੇਗੀ।
ਇਸ ਲਈ ਮੈਨੂੰ ਪਤਾ ਸੀ ਕਿ ਤੇਜ਼ ਗੇਂਦਬਾਜ਼ ਨੂੰ ਇਸ ਵਿਕਟ 'ਤੇ ਵਧੇਰੇ ਮਦਦ ਮਿਲੇਗੀ।
ਇਸ ਲਈ ਮੈਂ ਗੇਂਦ ਨੂੰ ਬੱਲੇਬਾਜ਼ਾਂ ਦੇ ਪਾਲੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ। ਇੱਕ ਗੇਂਦਬਾਜ਼ ਹੋਣ ਦੇ ਨਾਤੇ ਮੈਂ ਅਜੇ ਵੀ ਆਪਣੇ ਆਪ ਨੂੰ 10 ਵਿੱਚੋਂ 7 ਨੰਬਰ 'ਤੇ ਹੀ ਦਿਆਂਗਾ।"
ਇਸ ਲਈ ਮੈਂ ਗੇਂਦ ਨੂੰ ਬੱਲੇਬਾਜ਼ਾਂ ਦੇ ਪਾਲੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ। ਇੱਕ ਗੇਂਦਬਾਜ਼ ਹੋਣ ਦੇ ਨਾਤੇ ਮੈਂ ਅਜੇ ਵੀ ਆਪਣੇ ਆਪ ਨੂੰ 10 ਵਿੱਚੋਂ 7 ਨੰਬਰ 'ਤੇ ਹੀ ਦਿਆਂਗਾ।
ਜੋਸ ਬਟਲਰ ਨੂੰ ਕੋਲਕਾਤਾ ਦਾ ਇਹ ਮੈਦਾਨ ਬਹੁਤ ਰਾਸ ਆਉਂਦਾ ਹੈ ਅਤੇ ਉਹ ਇੱਥੇ ਸੈਂਕੜਾ ਵੀ ਜੜ ਚੁੱਕੇ ਹਨ।
ਜੋਸ ਬਟਲਰ ਨੂੰ ਕੋਲਕਾਤਾ ਦਾ ਇਹ ਮੈਦਾਨ ਬਹੁਤ ਰਾਸ ਆਉਂਦਾ ਹੈ ਅਤੇ ਉਹ ਇੱਥੇ ਸੈਂਕੜਾ ਵੀ ਜੜ ਚੁੱਕੇ ਹਨ।
ਉਨ੍ਹਾਂ ਨੇ ਹਾਰਦਿਕ ਪਾਂਡਿਆ ਦੁਆਰਾ ਸੁੱਟੇ ਗਏ ਦੂਜੇ ਓਵਰ ਵਿੱਚ ਚਾਰ ਚੌਕੇ ਲਗਾ ਕੇ ਆਪਣੇ ਇਰਾਦੇ ਸਪੱਸ਼ਟ ਕਰ ਦਿੱਤੇ ਸਨ।
ਉਹਨਾਂ ਨੇ ਹਾਰਦਿਕ ਪਾਂਡਿਆ ਦੁਆਰਾ ਸੁੱਟੇ ਗਏ ਦੂਜੇ ਓਵਰ ਵਿੱਚ ਚਾਰ ਚੌਕੇ ਲਗਾ ਕੇ ਆਪਣੇ ਇਰਾਦੇ ਸਪੱਸ਼ਟ ਕਰ ਦਿੱਤੇ ਸਨ।
ਇੱਕ ਪਾਸੇ ਜੋਸ ਬਟਲਰ ਚੰਗੀ ਬੱਲੇਬਾਜ਼ੀ ਕਰ ਰਹੇ ਸਨ ਅਤੇ ਸਕੋਰ ਲਗਾਤਾਰ ਵਧ ਰਿਹਾ ਸੀ, ਦੂਜੇ ਪਾਸੇ ਲਗਾਤਾਰ ਵਿਕਟਾਂ ਦਾ ਨੁਕਸਾਨ ਉਨ੍ਹਾਂ 'ਤੇ ਦਬਾਅ ਵੀ ਬਣਾ ਰਿਹਾ ਸੀ।
ਇੱਕ ਪਾਸੇ ਜੋਸ ਬਟਲਰ ਚੰਗੀ ਬੱਲੇਬਾਜ਼ੀ ਕਰ ਰਹੇ ਸਨ ਅਤੇ ਸਕੋਰ ਲਗਾਤਾਰ ਵਧ ਰਿਹਾ ਸੀ, ਦੂਜੇ ਪਾਸੇ ਲਗਾਤਾਰ ਵਿਕਟਾਂ ਦਾ ਨੁਕਸਾਨ ਉਹਨਾਂ 'ਤੇ ਦਬਾਅ ਵੀ ਬਣਾ ਰਿਹਾ ਸੀ।
ਜੇਕਰ ਉਨ੍ਹਾਂ ਨੂੰ ਇੱਕ ਜਾਂ ਦੋ ਬੱਲੇਬਾਜ਼ਾਂ ਦਾ ਸਹੀ ਸਾਥ ਮਿਲ ਜਾਂਦਾ ਤਾਂ ਸਕੋਰ ਲੜਨ ਲਾਇਕ ਹੋ ਸਕਦਾ ਸੀ।
ਜੇਕਰ ਉਹਨਾਂ ਨੂੰ ਇੱਕ ਜਾਂ ਦੋ ਬੱਲੇਬਾਜ਼ਾਂ ਦਾ ਸਹੀ ਸਾਥ ਮਿਲ ਜਾਂਦਾ ਤਾਂ ਸਕੋਰ ਲੜਨ ਲਾਇਕ ਹੋ ਸਕਦਾ ਸੀ।
ਬਟਲਰ ਨੇ 44 ਗੇਂਦਾਂ ਵਿੱਚ ਅੱਠ ਚੌਕੇ ਅਤੇ ਦੋ ਛੱਕਿਆਂ ਦੀ ਮਦਦ ਨਾਲ 68 ਦੌੜਾਂ ਬਣਾਈਆਂ।
ਬਟਲਰ ਨੇ 44 ਗੇਂਦਾਂ ਵਿੱਚ ਅੱਠ ਚੌਕੇ ਅਤੇ ਦੋ ਛੱਕਿਆਂ ਦੀ ਮਦਦ ਨਾਲ 68 ਦੌੜਾਂ ਬਣਾਈਆਂ।
ਉਨ੍ਹਾਂ ਨੇ 150 ਤੋਂ ਵੱਧ ਦੇ ਸਟ੍ਰਾਈਕ ਰੇਟ ਨਾਲ ਦੌੜਾਂ ਬਣਾਈਆਂ, ਪਰ ਉਹ ਅਜਿਹੇ ਸਮੇਂ ਆਊਟ ਹੋਏ ਜਦੋਂ ਉਨ੍ਹਾਂ ਨੇ ਚੌਕੇ ਅਤੇ ਛੱਕੇ ਲਗਾ ਕੇ ਟੀਮ ਨੂੰ ਮਜ਼ਬੂਤੀ ਵੱਲ ਲੈ ਜਾਣਾ ਸੀ।
ਉਹਨਾਂ ਨੇ 150 ਤੋਂ ਵੱਧ ਦੇ ਸਟ੍ਰਾਈਕ ਰੇਟ ਨਾਲ ਦੌੜਾਂ ਬਣਾਈਆਂ, ਪਰ ਉਹ ਅਜਿਹੇ ਸਮੇਂ ਆਊਟ ਹੋਏ ਜਦੋਂ ਉਹਨਾਂ ਨੇ ਚੌਕੇ ਅਤੇ ਛੱਕੇ ਲਗਾ ਕੇ ਟੀਮ ਨੂੰ ਮਜ਼ਬੂਤੀ ਵੱਲ ਲੈ ਜਾਣਾ ਸੀ।
ਇਸ ਮੈਚ ਵਿੱਚ ਮੁਹੰਮਦ ਸ਼ਮੀ ਦੇ ਲੰਮੇ ਸਮੇਂ ਬਾਅਦ ਵਾਪਸੀ ਕਰਨ ਦੀ ਉਮੀਦ ਸੀ।
ਇਸ ਮੈਚ ਵਿੱਚ ਮੁਹੰਮਦ ਸ਼ਮੀ ਦੇ ਲੰਮੇ ਸਮੇਂ ਬਾਅਦ ਵਾਪਸੀ ਕਰਨ ਦੀ ਉਮੀਦ ਸੀ।
2023 ਵਿੱਚ ICC one day ਵਿਸ਼ਵ ਕੱਪ ਦੇ ਫਾਈਨਲ ਵਿੱਚ ਖੇਡਣ ਤੋਂ ਬਾਅਦ।
2023 ਵਿੱਚ।